ਸ਼ਹੀਦ ਕਰਤਾਰ ਸਿੰਘ ਸਰਾਬਾ ਦੀ ਉਮਰ ਅਠਾਰਾਂ ਸਾਲ ਹੈ। ਤਾਂ ਦੱਸ ਦਈਏ ਸੰਗਤ ਜੀ ਕਿ ਤਿੰਨ ਸੌ ਏਕੜ ਜ਼ਮੀਨ ਦਾ ਮਾਲਕ ਸੀ ਸ਼ਹੀਦ ਕਰਤਾਰ ਸਿੰਘ ਸਰਾਬਾ। ਇੱਕੋ ਇੱਕ ਬੱਚਾ ਸੀ ਮਾਪਿਆਂ ਦਾ। ਛੋਟੀ ਉਮਰ ਵਿੱਚ ਮਾਂ ਪਿਓ ਚੱਲ ਵਸੇ ਨੇ, ਦਾਦਾ ਜੀ ਨੇ ਪਾਲਿਆ ਹੈ। ਕਹਾਣੀਆਂ ਸੁਣਾਈਆਂ ਹਨ ਗੁਰੂ ਦੇ ਸਿੱਖਾਂ ਦੀਆਂ, ਸ਼ਹੀਦਾਂ ਦੀਆਂ, ਯੋਧਿਆਂ ਦੀਆਂ। ਤੇ ਗੱਲ ਕਰਨ ਦਾ ਸਾਡਾ ਭਾਵ ਹੈ ਸੰਗਤ ਜੀ, ਭਾਵੇਂ ਉਮਰ ਛੋਟੀ ਹੈ, ਛੋਟੀ ਉਮਰ ਵਿੱਚ ਅੱਜ ਤੋਂ ਭਲੇ ਸਮਿਆਂ ਵਿੱਚ ਜਦੋਂ ਦੇਸ਼ ਗੁਲਾਮ ਸੀ, ਉਦੋਂ ਵਿਦੇਸ਼ਾਂ ਵਿੱਚ ਸ਼ਹੀਦ ਕਰਤਾਰ ਸਿੰਘ ਸਰਾਬਾ ਪੜ੍ਹਨ ਗਿਆ ਹੈ। ਅੰਗਰੇਜ਼ਾਂ ਨੇ ਉੱਥੇ ਪੁੱਛਿਆ ਹੈ ਐਮਬੈਸੀ ਨੇ ਕਿ ਤੇਰੀ ਕਮਾਈ ਪੈਸੇ ਕੌਣ ਭੇਜੇਗਾ, ਤੇ ਕਹਿੰਦਾ ਮੇਰੇ ਦਾਦਾ ਜੀ ਭੇਜਣਗੇ, ਉਹਨਾਂ ਕੋਲ ਜ਼ਮੀਨ ਬਹੁਤ ਹੈ। ਸਾਡੇ ਕਹਿਣ ਦਾ ਭਾਵ ਹੈ ਸੰਗਤ ਜੀ, ਉਮਰ ਦੀ ਕੋਈ ਵੈਲਿਊ ਨਹੀਂ ਹੈ, ਕਰਮ ਦੀ ਵੈਲਿਊ ਹੈ। ਤਾਂ ਵੱਡੀਆਂ ਯੂਨੀਵਰਸਿਟੀਆਂ ਦੇ ਵਿੱਚ ਬਾਹਰ ਜਾ ਕੇ ਪੜ੍ਹਿਆ ਹੈ, ਪਰ ਥੋੜ੍ਹੇ ਹੀ ਸਮੇਂ ਦੇ ਵਿੱਚ ਮਨ ਦੇ ਵਿੱਚ ਆਈ ਹੈ ਕਿ ਮਨਾ ਇਹ ਪੜ੍ਹਾਈਆਂ ਤੇਰੀਆਂ ਕੀ ਕਰਨਗੀਆਂ, ਦੇਸ਼ ਤੇਰਾ ਗੁਲਾਮ ਹੈ, ਤੇ ਆਜ਼ਾਦੀ ਦੇ ਸੰਘਰਸ਼ ਵਿੱਚ ਕੁੱਦ ਪਿਆ ਹੈ। ਗਦਰ ਪਾਰਟੀ ਬਣਾਈ ਹੈ, ਗਦਰੀ ਬਾਬੇ ਇਹਨਾਂ ਨੂੰ ਇਸੇ ਕਰਕੇ ਹੀ ਕਿਹਾ ਜਾਂਦਾ ਹੈ। ਤਾਂ ਸੰਗਤ ਜੀ, ਅੱਜ ਵੀ ਸਾਡੀਆਂ ਬੇਅੰਤ ਸੰਗਤਾਂ ਵਿਦੇਸ਼ਾਂ ਵਿੱਚ ਬੈਠੀਆਂ ਹਨ। ਲੱਗਦਾ ਹੈ ਕਿ ਪੰਜਾਬ ਖਾਲੀ ਹੋ ਗਿਆ ਹੈ, ਪਰ ਨਹੀਂ ਸੰਗਤ ਜੀ, ਸ਼ਹੀਦ ਕਰਤਾਰ ਸਿੰਘ ਜੀ ਸਰਾਬਾ ਤੇ ਉਹਦੇ ਸਾਥੀਆਂ ਨੇ ਆਪਣੇ ਸਾਰੇ ਕਾਰੋਬਾਰ ਛੱਡ ਦਿੱਤੇ ਤੇ ਦੇਸ਼ ਵਿੱਚ ਵਾਪਸ ਆ ਗਿਆ, ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ। ਜਿਨ੍ਹਾਂ ਸਿੱਖਾਂ ਦੀਆਂ ਉਸ ਸਮੇਂ ਉੱਧਰ ਵੱਡੀਆਂ ਜਾਇਦਾਦਾਂ ਸੀ, ਉਹਨਾਂ ਨੇ ਆਪਣੀਆਂ ਜਾਇਦਾਦਾਂ ਨੂੰ ਛੱਡ ਕਰਕੇ ਜੇ ਦੇਸ਼ ਦੀ ਆਜ਼ਾਦੀ ਵਿੱਚ ਹਿੱਸਾ ਪਾਇਆ ਹੈ, ਸ਼ਹੀਦੀਆਂ ਪ੍ਰਾਪਤ ਕੀਤੀਆਂ ਹਨ। ਤਾਂ ਜਿਹੜੀ ਸੰਗਤ ਸਾਰੀ ਸਾਡੀ ਅੱਜ ਵੀ ਬਾਹਰ ਬੈਠੀ ਹੈ, ਜਿਸ ਦਿਨ ਸਮਾਂ ਆ ਗਿਆ, ਪੰਜਾਬ ਨੂੰ ਲੋੜ ਪੈ ਗਈ, ਇਹ ਸਾਰੀ ਸੰਗਤ ਫੇਰ ਗਦਰੀ ਬਾਬਿਆਂ ਦੀ ਤਰ੍ਹਾਂ ਕਾਰੋਬਾਰਾਂ ਨੂੰ ਛੱਡ ਕਰਕੇ ਪੰਜਾਬ ਆਏਗੀ।